ਤੇ ਜਦੋਂ Ram Mandir ਦੀ ਗੱਲ ਆਈ, ਆਪਣੇ 'ਚ ਕੋਈ, ਆਪਾਂ ਸਾਰੇ ਹਿੰਦੂ, ਸਿੱਖ, ਮੁਸਲਿਮ ਸਾਈ ਇੱਕ ਆ। ਉਦੋਂ ਹੈਰਾਨ ਹੋ ਗਏ ਅਸੀਂ ਸਾਰੇ ਹੀ ਜਦੋਂ ਇੱਕ ਚਿੱਠੀ ਜਨਰਲ ਸੈਕਟਰੀ ਨੇ ਲਿਖੀ, ਪ੍ਰਧਾਨ ਮੰਤਰੀ ਜੀ ਜਾਂ ਬੀਜੇਪੀ ਜਾਂ ਮੰਦਰ ਕਮੇਟੀ, ਮੰਦਰ ਕਮੇਟੀ ਦਾ ਉੱਥੇ ਦਾ ਫੈਸਲਾ ਸੀ, ਨਿਯੁਕਤੇ ਜਿਹੜੇ ਸੀ ਉਹ ਮੰਦਰ ਕਮੇਟੀ ਵੱਲੋਂ ਸੀ। ਤੇ ਜਦੋਂ ਇਹਨਾਂ ਨੇ ਉਹ ਠੁਕਰਾਤਾ, ਅਸੀਂ ਚਲੋ ਮੈਂ ਨਹੀਂ, ਮੈਨੂੰ ਨਹੀਂ ਪੁੱਛਣਾ ਉਹਨਾਂ ਨੇ, ਪਰ ਜੇ ਉਹ ਇਹ ਕਹਿ ਦਿੰਦੇ ਵੀ ਅਸੀਂ ਅੱਜ ਨਹੀਂ ਜੀ ਕੱਲ੍ਹ ਆਵਾਂਗੇ, ਕੱਲ੍ਹ ਨਹੀਂ ਅਸੀਂ ਪਰਸੋਂ ਆ ਜਾਵਾਂਗੇ, ਸਾਡਾ ਪ੍ਰਬੰਧ ਕਰ ਦਿਓ, ਪਰ ਕੋਰੀ ਨਾ ਕਰਤੀ ਵੀ ਨਹੀਂ ਅਸੀਂ ਨਹੀਂ ਆਉਣਾ। ਉਹ ਆਖਰੀ ਇਹਨਾਂ ਨੇ ਕਿੱਲ ਜਿਹੜੀ ਸਾਡੇ ਸਾਰਿਆਂ ਦੇ ਮਨਾਂ 'ਚ ਇੱਕ ਬਹੁਤ ਭਾਰੀ ਦੁੱਖ ਜਿਹੜਾ ਉਦੋਂ ਬਾਅਦ ਹੋਇਆ। ਤੇ ਜਦੋਂ Ram Mandir ਦੀ ਗੱਲ ਆਈ, ਆਪਣੇ 'ਚ ਕੋਈ, ਆਪਾਂ ਸਾਰੇ ਹਿੰਦੂ, ਸਿੱਖ, ਮੁਸਲਿਮ ਸਾਈ ਇੱਕ ਆ। ਉਦੋਂ ਹੈਰਾਨ ਹੋ ਗਏ ਅਸੀਂ ਸਾਰੇ ਹੀ ਜਦੋਂ ਇੱਕ ਚਿੱਠੀ ਜਨਰਲ ਸੈਕਟਰੀ ਨੇ ਲਿਖੀ, ਪ੍ਰਧਾਨ ਮੰਤਰੀ ਜੀ ਜਾਂ ਬੀਜੇਪੀ ਜਾਂ ਮੰਦਰ ਕਮੇਟੀ, ਮੰਦਰ ਕਮੇਟੀ ਦਾ ਉੱਥੇ ਦਾ ਫੈਸਲਾ ਸੀ, ਨਿਯੁਕਤੇ ਜਿਹੜੇ ਸੀ ਉਹ ਮੰਦਰ ਕਮੇਟੀ ਵੱਲੋਂ ਸੀ। ਤੇ ਜਦੋਂ ਇਹਨਾਂ ਨੇ ਉਹ ਠੁਕਰਾਤਾ, ਅਸੀਂ ਚਲੋ ਮੈਂ ਨਹੀਂ, ਮੈਨੂੰ ਨਹੀਂ ਪੁੱਛਣਾ ਉਹਨਾਂ ਨੇ, ਪਰ ਜੇ ਉਹ ਇਹ ਕਹਿ ਦਿੰਦੇ ਵੀ ਅਸੀਂ ਅੱਜ ਨਹੀਂ ਜੀ ਕੱਲ੍ਹ ਆਵਾਂਗੇ, ਕੱਲ੍ਹ ਨਹੀਂ ਅਸੀਂ ਪਰਸੋਂ ਆ ਜਾਵਾਂਗੇ, ਸਾਡਾ ਪ੍ਰਬੰਧ ਕਰ ਦਿਓ, ਪਰ ਕੋਰੀ ਨਾ ਕਰਤੀ ਵੀ ਨਹੀਂ ਅਸੀਂ ਨਹੀਂ ਆਉਣਾ। ਉਹ ਆਖਰੀ ਇਹਨਾਂ ਨੇ ਕਿੱਲ ਜਿਹੜੀ ਸਾਡੇ ਸਾਰਿਆਂ ਦੇ ਮਨਾਂ 'ਚ ਇੱਕ ਬਹੁਤ ਭਾਰੀ ਦੁੱਖ ਜਿਹੜਾ ਉਦੋਂ ਬਾਅਦ ਹੋਇਆ। ਤੇ ਜਦੋਂ Ram Mandir ਦੀ ਗੱਲ ਆਈ, ਆਪਣੇ 'ਚ ਕੋਈ, ਆਪਾਂ ਸਾਰੇ ਹਿੰਦੂ, ਸਿੱਖ, ਮੁਸਲਿਮ ਸਾਈ ਇੱਕ ਆ। ਉਦੋਂ ਹੈਰਾਨ ਹੋ ਗਏ ਅਸੀਂ ਸਾਰੇ ਹੀ ਜਦੋਂ ਇੱਕ ਚਿੱਠੀ ਜਨਰਲ ਸੈਕਟਰੀ ਨੇ ਲਿਖੀ, ਪ੍ਰਧਾਨ ਮੰਤਰੀ ਜੀ ਜਾਂ ਬੀਜੇਪੀ ਜਾਂ ਮੰਦਰ ਕਮੇਟੀ, ਮੰਦਰ ਕਮੇਟੀ ਦਾ ਉੱਥੇ ਦਾ ਫੈਸਲਾ ਸੀ, ਨਿਯੁਕਤੇ ਜਿਹੜੇ ਸੀ ਉਹ ਮੰਦਰ ਕਮੇਟੀ ਵੱਲੋਂ ਸੀ। ਤੇ ਜਦੋਂ ਇਹਨਾਂ ਨੇ ਉਹ ਠੁਕਰਾਤਾ, ਅਸੀਂ ਚਲੋ ਮੈਂ ਨਹੀਂ, ਮੈਨੂੰ ਨਹੀਂ ਪੁੱਛਣਾ ਉਹਨਾਂ ਨੇ, ਪਰ ਜੇ ਉਹ ਇਹ ਕਹਿ ਦਿੰਦੇ ਵੀ ਅਸੀਂ ਅੱਜ ਨਹੀਂ ਜੀ ਕੱਲ੍ਹ ਆਵਾਂਗੇ, ਕੱਲ੍ਹ ਨਹੀਂ ਅਸੀਂ ਪਰਸੋਂ ਆ ਜਾਵਾਂਗੇ, ਸਾਡਾ ਪ੍ਰਬੰਧ ਕਰ ਦਿਓ, ਪਰ ਕੋਰੀ ਨਾ ਕਰਤੀ ਵੀ ਨਹੀਂ ਅਸੀਂ ਨਹੀਂ ਆਉਣਾ। ਉਹ ਆਖਰੀ ਇਹਨਾਂ ਨੇ ਕਿੱਲ ਜਿਹੜੀ ਸਾਡੇ ਸਾਰਿਆਂ ਦੇ ਮਨਾਂ 'ਚ ਇੱਕ ਬਹੁਤ ਭਾਰੀ ਦੁੱਖ ਜਿਹੜਾ ਉਦੋਂ ਬਾਅਦ ਹੋਇਆ।